ਨਸ਼ੇ ਦੇ ਮਾਮਲ ਨੂੰ ਲੈ ਕੇ ਬਿਕਰ ਮਜੀਠੇ ਦੇ ਹੁਣ ਮੁਸ਼ਕਲਾ ਹੋਰ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਇਸ ਨੂੰ ਲੈ ਕੇ ਮਾਨ ਸਰਕਾਰ ਦੇ ਵੱਲੋਂ ਇੱਕ ਨਵੀਂ ਐਸਆਰਟੀ ਏਐਜੀ ਵਰਨ ਸ਼ਰਮਾ ਦੀ ਅਗਵਾਈ ਦੇ ਵਿੱਚ ਗਠਿਤ ਕਰ ਦਿੱਤੀ ਗਈ ਹੈ ਜੋ ਕਿ ਬਿਕਰ ਮਜੀਠੇ ਦੇ ਕੋਲੋਂ ਦੁਬਾਰਾ ਤੋਂ ਇਸ ਨਸ਼ੇ ਦੇ ਮਾਮਲੇ ਦੇ ਵਿੱਚ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਪੂਸ਼ ਪੜਤਾਲ ਕਰੇਗੀ ਜਾਣਕਾਰੀ ਲਈ ਦੱਸਦੀ ਕਿ ਮਜੀਠੇ ਦੇ ਇਸ ਨਸ਼ਾ ਵਾਲੇ ਮਾਮਲੇ ਦੇ ਵਿੱਚ ਹੁਣ ਤੱਕ ਪੰਜ ਐਸਆਈਟੀਆਂ ਬਣਾਈਆਂ ਗਈਆਂ ਨੇ ਜੋ ਕਿ ਇਸ ਮਾਮਲੇ ਦੇ ਵਿੱਚ ਪੜਤਾਲ ਕਰ ਰਹੀਆਂ ਨੇ ਪਰ ਅਜੇ ਤੱਕ ਇਹਨਾਂ ਨੂੰ ਕੁਝ ਵੀ ਮਿਲਦਾ ਦਿਖਾਈ ਨਹੀਂ ਦੇ ਰਿਹਾ ਤੇ ਉਧਰ ਦੂਜੇ ਪਾਸੇ ਹੁਣ ਜਿਹੜੀ ਮਜੀਠੇ ਦੇ ਮਾਮਲੇ ਦੇ ਵਿੱਚ ਨਵੀਂ ਸੈੱਟ ਬਣਾਈ ਹੈ ਇਸ ਨੂੰ ਲੈ ਕੇ ਬਿਕਰਮ ਮਜੀਠੇ ਦੇ ਵੱਲੋਂ ਵੀਡੀਓ ਜਾਰੀ ਕੀਤੀ ਗਈ ਹੈ ਤੇ ਇੱਕ ਵਾਰ ਫਿਰ ਤੋਂ ਆਪਣੀ ਪਿੱਠ ਥਾਪਣ ਦਾ ਕੰਮ ਕੀਤਾ ਗਿਆ ਉਹਨਾਂ ਦਾ ਕਹਿਣਾ ਕਿ ਨਾ ਪਹਿਲੀਆਂ ਐਸਆਈਟੀਆਂ ਦੇ ਵਿੱਚ ਕੁਝ ਨਿਕਲਿਆ ਤੇ ਨਾ ਇਸ ਦੇ ਵਿੱਚ ਕੁਝ ਨਿਕਲੇਗਾ ਮੈਂ ਤਾਂ ਸਿੱਧਾ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਭਾਵੇਂ ਤੂੰ ਖੁਦ ਇਸ ਐਸਆਈਟੀ ਦਾ की बन ਜਾ ਤਾਂ ਮੈਂ ਇਸ ਦੇ ਵਿੱਚੋਂ ਕੁਝ ਵੀ ਨਹੀਂ ਨਿਕਲੇਗਾ ਵਿਕਰਮਜੀਠੇ ਦੇ ਵੱਲੋਂ ਇੱਕ ਵਾਰ ਫਿਰ ਤੋਂ ਸੀਮ ਭਗਵੰਤ ਮਾਨ ਨੂੰ ਵੰਗਾਰਨ ਦਾ ਕੰਮ ਕੀਤਾ ਗਿਆ ਹੈ ਅੱਜ ਸਾਰਿਆਂ ਨੇ ਖਬਰ ਪੜੀ ਲਈ ਹੋਣੀ ਕਿ ਨਾਓ ਦ ਫਿਫਥ ਸਿਟ ਟੂ ਹੋਲਡ ਇਨਵੈਸਟੀਗੇਸ਼ਨ ਅਗੇਂਸਟ ਮਜੀਠਿਆ ਐਂਡ ਡਰਗ ਕੇਸ ਆ ਖਬਰ ਲੱਗੀ ਹੈ ਜੀ ਇਸ ਤੋਂ ਬਾਅਦ ਸਿਆਸੀਕਰਨ ਕੀ ਹੋ ਸਕਦਾ ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹੂੰਗਾ ਮੈਨੂੰ ਪਤਾ ਤੁਹਾਡੀ ਬੁਖਲਾਹਟ ਮੇਰੇ ਮਸਲਿਆਂ ਨੂੰ ਲੈ ਕੇ ਬਹੁਤ ਵੱਡੀ ਹੈ ਉਹ ਮੈਂ ਸਮਝ ਸਕਦਾ ਕਿਉਂਕਿ ਤੁਸੀਂ ਇੱਕ ਇਹ ਜਿਹਾ ਡਰ ਦਾ ਮਾਹੌਲ ਪੈਦਾ ਕੀਤਾ ਪੰਜਾਬ ਚ ਕਿ ਛੇਤੀ ਕਿਤੇ ਦਾ ਕੋਈ ਤੁਹਾਡੇ ਖਲਾਫ ਬੋਲਦਾ ਹੁਣ ਜਿਹੜਾ ਇੱਕ ਅੱਧਾ ਕੋਈ ਬੋਲਦਾ ਤੁਹਾਨੂੰ ਪਸੰਦ ਨਹੀਂ ਉਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਯਾਦ ਹੋਊਗਾ ਤੁਹਾਨੂੰ ਜਦੋਂ ਤੁਸੀਂ ਚੀਨਾ ਸਾਹਿਬ ਦੀ ਸਿੱਟ ਬਣਾਈ ਸੀ ਆ ਪਿਛਲੀਆਂ ਬਣਾਈਆਂ ਸਨ ਕਿ ਤੁਸੀਂ ਆਪ ਚੇਅਰਮੈਨ ਲੱਗੋ ਸਿੱਟ ਦੇ ਤੇ ਨਾਲ ਜਿਹੜਾ ਇਹ ਵੈਭ ਕੁਮਾਰ ਹੋ ਗਿਆ ਇਹ ਤੁਹਾਡਾ ਵਿਜੇਨੈਰ ਹੋ ਗਿਆ ਜਿਹੜੇ ਦਿੱਲੀੋਂ ਆ ਕੇ ਬੈਠੇ ਆ ਉਹਨਾਂ ਨੂੰ ਨਾਲ ਮੈਂਬਰ ਪਾ ਕਮਾਲ ਹੋ ਗਈ ਪੰਜਾਬ ਦੇ ਲੋਕੋ 2013 ਤੋਂ 2025 12 ਸਾਲ ਦੇ ਹੈਵ ਅਕਿਊਜ਼ਡ ਮੀ ਕਿ ਜੀਏ ਡਰਗ ਦੇ ਮਸਲੇ 'ਚ ਅੱਜ 12 ਸਾਲਾਂ ਬਾਅਦ ਹਾਲ ਇਹ ਹੋ ਗਏ ਕਿ ਇਹ ਸ਼ੁਰੂ ਹੋਏ ਸੀ ਇੱਕ ਡੀਜੀਪੀ ਲੈਵਲ ਸਟੂ ਡੀਜੀਪੀ ਤੇ ਹੋਮ ਸੈਕਟਰੀ ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ ਕਿਉਂਕਿ ਇੱਕ ਪਟੀਸ਼ਨ ਪਈ ਸੀ ਆਨਰੇਬਲ ਹਾਈ ਕੋਰਟ ਚ ਉਹਨਾਂ ਨੇ ਫਿਰ ਇੱਕ ਇੰਡੀਪੈਂਡੈਂਟ ਸੈਟ ਬਣਾਈ ਜਿਹਦੀ ਰਿਪੋਰਟਿੰਗ ਵੀ ਆਨਰੇਬਲ ਹਾਈ ਕੋਰਟ ਚ ਹੋਣੀ ਸੀ ਉਹਦੇ ਚ ਤਿੰਨ ਵੱਡੇ ਅਫਸਰ ਜਿਹੜੇ ਉਸ ਵੇਲੇ ਦੇ ਆਈਜੀ ਡੀਆਈਜੀ ਸਨ ਅੱਜ ਪੰਜਾਬ ਦੇ ਡੀਜੀਪੀ ਲੈਵਲ ਦੇ ਅਹੁਦੇ ਤੇ ਬੈਠੇ ਆ ਉਹਨਾਂ ਨੇ ਵੀ ਤਸੱਲੀ ਕਰ ਲਈ ਉਸ ਤੋਂ ਬਾਅਦ ਇਹਨਾਂ ਨੇ पांच सीट बनातीया और ਤੁਸੀਂ ਅੱਜ ਹੈਰਾਨ ਹੋਵੋਗੇ ਹਰ ਵੇਲੇ ਸਿੱਟ ਦਾ ਲੈਵਲ ਥੱਲੇ ਡਿੱਗ ਜਾਂਦਾ ਮਤਲਬ ਲੋਕ ਤਾਂ ਵੱਡੇ ਅਫਸਰ ਬਣ ਜਾਂਦੇ ਆ ਇਹ ਉੱਤੋਂ ਲੈ ਕੇ ਥੱਲੇ ਆ ਕੇ ਕਿਉਂਕਿ ਜਦ ਵੀ ਕਿਸੇ ਅਫਸਰ ਨੂੰ ਕਿਹਾ ਜਾਂਦਾ ਉਹ ਕਹਿੰਦਾ ਇਹ ਤਾਂ ਸਿਆਸੀ ਕਰਨ ਹੈ ਇਹਦੇ 'ਚ ਹੈ ਕੁਝ ਨਹੀਂ ਐਸ ਰਾਹੁਲ ਸਾਹਿਬ ਦੀ ਬਣੀ ਜਸਕਰਨ ਦੀ ਬਣੀ ਬਾਕੀ ਜੇਕਰ ਹੋਇਆ ਬਲਰਾਜ ਸਿੰਘ ਦੀ ਬਣੀ ਮਤਲਬ ਕਿ ਦੀ ਦੀ ਐਡੀ ਸੀਪੀ ਚੀਨਾ ਸਾਹਿਬ ਦੀ ਬਣੀ ਆਪਦੇ ਰਿਟਾਇਰਮੈਂਟ ਵਾਲੇ ਦਿਨ ਵੀ ਮੈਨੂੰ ਸੱਦੀ ਗਈ ਇਸ ਲਈ ਇਹ ਕਿਸਮ ਦੀ ਪੋਲਿਟਿਕਸ ਹੋ ਰਹੀ ਆ ਅੱਜ ਇਹ ਵਰੁਣ ਸ਼ਰਮਾ ਨੂੰ ਹੈਡ ਲਾਤਾ ਉਹਨਾਂ ਨਾਲ ਦੋ ਬੰਦੇ ਲਾਏ ਆ ਹੋਰ ਚਲੋ ਇਹਦੇ ਬਾਰੇ ਮੈਂ ਫੇਰ ਜ਼ਿਕਰ ਕਰੂੰਗਾ ਮਗਰ ਮੇਰੀ ਗੱਲ ਯਾਦ ਰੱਖਿਓ ਜਿਵੇਂ ਬਲਰਾਜ ਦੇ ਮਸਲੇ ਚ ਵੇ ਕੁਇਡ ਪ੍ਰੋ ਕੋ ਹੋਇਆ ਸੀ ਨਾ ਕੀ ਉਹਦੋਂ ਚੱਟੋ ਪਾਦਿਆ ਨੇ ਉਹਨੂੰ ਲਾਇਆ ਫਿਰ ਉਹਦੇ ਮੁੰਡੇ ਨੂੰ ਪ੍ਰੋਮੋਸ਼ਨ ਦਿੱਤੀ ਵਿਧਾਨ ਸਭਾ ਚ ਰੌਲਾ ਪਿਆ ਅੱਜ ਮੇਰੀ ਗੱਲ ਫੇਰ ਸੁਣ ਲਿਓ ਇਹ ਛੋਟੇ ਅਫਸਰਾਂ ਤੱਕ ਲਾ ਕੇ ਜਦੋਂ ਥੱਲੇ ਦੇ ਲੈਵਲ ਦੇ ਅਫਸਰਾਂ ਨੂੰ ਲਾਉਂਦੇ ਆ ਕਿਉਂ ਕਿ ਭਗਵੰਤ ਮਾਨ ਇਹਨਾਂ ਨੂੰ ਆਪ ਫੀਡ ਕਰਨਾ ਚਾਹੁੰਦਾ ਕੰਟਰੋਲ ਕਰਨਾ ਚਾਹੁੰਦਾ ਵੱਡੇ ਨਹੀਂ ਹੁੰਦੇ ਵੱਡੇ ਸਮਝਦਾਰ ਨਹੀਂ ਉਹਨਾਂ ਨੇ ਵਰਦੀਆਂ ਹੰਡਾਈਆਂ ਨੇ ਉਹਨਾਂ ਨੇ ਨੌਕਰੀ ਹੰਡਾਈ ਆ ਉਹਨਾਂ ਨੂੰ ਗੱਲ ਦੀ ਸਮਝ ਆ ਔਰ ਅੱਜ ਹਰ ਚਰਨ ਭੁੱਲਰ ਤੋਂ ਬਾਅਦ ਇਹ ਵਰਨ ਸ਼ਰਮਾ EIG ਇਹਨਾਂ ਨਾਲ ਹੋਰ ਅਫਸਰਾਂ ਨੂੰ ਲਾਤਾ ਉਹਨਾਂ ਇਹਨਾਂ ਨਾਲ ਸੌਦਾ ਹੋਊਗਾ ਹੀ ਚੰਗਾ ਤੁਹਾਨੂੰ ਪੋਸਟਿੰਗ ਵਧੀਆ ਦੇਵਾਂਗੇ ਤੁਸੀਂ ਚਲਾਨ ਪੇਸ਼ ਕਰਦੇ ਮੈਂ ਤਾਂ ਆਪਕੈਨਾ ਧੰਨਵਾਦ ਭਾਈ ਝੂਠਾ ਸੱਚਾ ਹੀ ਕਰ ਦਿਓ ਕਰ ਦਿਓ ਇਹ 4 ਸਾਲ ਹੋ ਗਏ ਹੁਣ ਵੀ ਪਰਚੇ ਦਰਜ ਹੋਏ ਨਹੀਂ ਔਰ ਰਿਕਾਰਡ ਤੋੜ ਕੇ ਟੁੱਟ ਗਿਆ ਜੀ ਤਿੰਨ ਏ ਜੀ ਅਤਲਨੰਦਾ ਉਸ ਤੋਂ ਬਾਅਦ ਦੇਵੋਲ ਸਾਹਿਬ ਏ ਜੀ ਲੱਗੇ ਜੰਨੀ ਵੇਲੇ ਫੇਰ ਪਟਵਾਲੀਆ ਨੂੰ ਲਾਇਆ ਉਸ ਤੋਂ ਬਾਅਦ ਅਜ ਹਾਲ ਵੇਖ ਲਓ ਮੇਰੇ ਕੇਸ ਨੂੰ ਲੈ ਕੇ ਜਦੋਂ ਦੀ ਹੁਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਪਹਿਲਾ ਅਨਮੋਲ ਰਤਨ ਸਿੱਧੂ ਲਾਏ ਉਹਨਾਂ ਨੂੰ ਹਟਾਤਾ ਫਿਰ ਵਿਨੋਦ ਕਾ ਹਿਸਾਬ ਲਾਏ ਉਹਨਾਂ ਨੂੰ ਹਟਾਤਾ ਗੁਰਮਿੰਦਰ ਗੈਰੀ ਲਾਇਆ ਉਹਨਾਂ ਨੂੰ ਹਟਾਤਾ ਔਰ ਪਿਛਲੀ ਤਰੀਕ ਚ ਜੋ ਔਨਰੇਬਲ ਸੁਪਰੀਮ ਕੋਰਟ ਨੇ ਫਟਕਾਰ ਦਿੱਤੀ ਉਹ ਤਾਂ ਸਾਰਿਆਂ ਦੇ ਸਾਹਮਣੇ ਸੀ ਕਿ ਹਾਲਾਤ ਕੀ ਬਣੇ ਪਏ ਹੁਣ ਚੌਥਾ ਏਜੀ ਬੇਦੀ ਸਾਹਿਬ ਲਾਤਾ ਇਕੱਲਾ ਇਹ ਨਹੀਂ ਜਦੋਂ ਪਰਚਾ ਵੀ ਦਰਜ ਹੋਣਾ ਸੀ ਉਦੋਂ ਵੀ ਪਹਿਲਾਂ ਦਿਨਕਰ ਗੁਪਤਾ ਸਾਹਿਬ ਸਨ ਉਹਨਾਂ ਨੂੰ ਹਟਾ ਕੇ ਸੋਤਾ ਸਾਹਿਬ ਨੂੰ ਲਾਇਆ ਸੋਤਾ ਸਾਹਿਬ ਨੂੰ ਹਟਾ ਕੇ ਫਿਰ ਚਟੋਪਾਧਿਆ ਸਾਹਿਬ ਨੂੰ ਲਾਇਆ ਜਿਹੜਾ ਸੁਪਰੀਮ ਕੋਰਟ ਤੋਂ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਤੇ ਯੂਪੀਐਸਸੀ ਨੇ ਉਹਦੇ ਖਿਲਾਫ ਆਰਡਰ ਪਾਸ ਕੀਤੇ ਹੈ ਕਿ ਇਹ ਬੰਦਾ ਡੀਜੀਪੀ ਲੈਣ ਦੇ ਲੈਕ ਹੀ ਇਸ ਲਈ ਮੇਰੇ ਵੀਰੋ ਅੱਜ ਵੀ ਇਹ ਸਾਰਾ ਡਰਾਮਾ ਇਸ ਲਈ ਹੋ ਰਿਹਾ ਔਰ ਉਹ ਵੀ ਯਾਦ ਹੋਣੇ ਕਿ ਚਾਰ ਉਸ ਵੇਲੇ ਬੀਓਆਈ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਹੈੱਡ ਬਦਲੇ ਗਏ ਪਹਿਲਾਂ ਅਰਪ੍ਰੇਤ ਚੋਕਲਾ ਸਾਹਿਬ ਸਨ ਫਿਰ ਵਿਰਿੰਦਰ ਕੁਮਾਰ ਜੀ ਆਏ ਫਿਰ ਅਸਤਾਨਾ ਸਾਹਿਬ ਆਏ ਜਿਨ੍ਹਾਂ ਨੇ ਬਹੁਤ ਵੱਡਾ ਨੋਟ ਲਿਖਿਆ ਸੀਗਾ ਕਿ ਇਹ ਪਰਚਾ ਬਣਦਾ ਨਹੀਂ ਇਹ ਗਲਤ ਹੈ ਔਰ ਉਸ ਤੋਂ ਬਾਅਦ ਚੰਦਰਸ਼ੇਖਰ ਸਾਹਿਬ ਨੂੰ ਲਾਇਆ ਅੱਜ ਵੀ ਹਾਲਾਤ ਉਹ ਬਣੇ ਆ ਕਿ ਵਿਜੀਲੈਂਸ ਚ ਜਿਹੜਾ ਡਾਇਰੈਕਟਰ ਵਿਜੀਲੈਂਸ ਹੈ ਪਹਿਲਾਂ ਇਹਨਾਂ ਨੇ ਵਰਿੰਦਰ ਕੁਮਾਰ ਜੀ ਸਨ ਉਹਨਾਂ ਨੇ ਨਾਕ ਕਰਤੀ ਉਸ ਤੋਂ ਬਾਅਦ ਨਗੇਸ਼ਵਰ ਜਰਾਉ ਜੀ ਨੂੰ ਲਾਇਆ ਜਿਹੜੇ ਬੜੇ ਔਨਸਟ ਔਰ ਇਮਾਨਦਾਰ ਅਫਸਰ ਮੰਨੇ ਜਾਂਦੇ ਉਹਨਾਂ ਨੂੰ ਕਿਹਾ ਗਿਆ ਕਿ ਇਹ ਪਰਚਾ ਦਰਜ ਕਰ ਦੋ ਕਰਦਾ ਕਹਿੰਦਾ ਇਹ ਨਹੀਂ ਹੁੰਦੇ ਪਰਚੇ ਦਾ ਪਰ ਚੇ ਦਰਜ ਹੁੰਦੇ ਔਰ ਮੈਰਿਟ ਔਰ ਸਭ ਨੂੰ ਪਤਾ ਇਹੋ ਬੰਦਾ ਬਿਲਕੁਲ ਮੈਰਿਟ ਤੇ ਚੱਲਣ ਵਾਲਾ ਔਰ ਫੇਰ ਹੁਣ ਲਾਤਾ ਜਾ ਕੇ ਐਸ ਪੀ ਐਸ ਪਰਮਾਰ ਕਿ ਕਾਰਨ ਕੀ ਹੈ ਕਿਉਂਕਿ ਹੁਣ ਇਹਨਾਂ ਨੇ ਲਾ ਲਿਆ ਸਾਫ ਕਿ ਡਰੱਗ ਵਾਲੇ ਚ ਤਾਂ ਨਿਕਲਣਾ ਕੁਝ ਨਹੀਂ ਇਹਨੇ ਨਿਕਲ ਜਾਣਾ ਇਸ ਕੇਸ ਚ ਹੁਣ ਇਹਨਾਂ ਨੇ ਨਵੀਂ ਚਰਾਰਤ ਸ਼ੁਰੂ ਕੀਤੀ ਹੈ ਕਿ ਮੇਰੇ ਤੇ ਡੀਏ ਡਿਸ ਪ੍ਰੋਪੋਰਸ਼ਨਟ ਐਸਿਡ ਦਾ ਕੇਸ ਬਣਾਉਣਾ ਮੈਂ ਅੱਜ ਦੱਸ ਦਿਆਂ ਕੇਸ ਤਾਂ ਝੂਠੇ ਪਾਉਣੇ ਪਾਈ ਸਰਕਾਰਾਂ ਦਾ ਕੰਮ ਹੈ ਪੈ ਵੀ ਜਾਂਦੀ ਆ ਪਾ ਵੀ ਦਿੰਦੇ ਆ ਜਿਵੇਂ ਡਰੱਗਾਂ ਵਾਲੇ ਤੇ ਕੁਛ ਨਹੀਂ ਨਾ ਨਿਕਲਿਆ ਸੀ ਅੱਜ ਗਰੰਟੀ ਦੇ ਕਹਿਣਾ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਹੀ ਨਾ ਨਾ ਤਾਈ ਤਨਾ ਮੈਂ ਚੁੱਪ ਹੋ ਜਾਣਾ ਨਾ ਮੈਨੂੰ ਇਨਾ ਗੱਲਾਂ ਦਾ ਕੋਈ ਅਸਰ ਨਹੀਂ ਜਿਹੜਾ ਮਰਜੀ ਤੂੰ ਪਰਚਾ ਦੇ ਦੇ ਗੁਰੂ ਦੀ ਕਿਰਪਾ ਨਾਲ ਗੁਰੂ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ ਲੋਕਾਂ ਦੀ ਮਿਹਰ ਸਦਕੇ ਆਹ ਜਿਹੜਾ ਨਮਾ ਕੇਸ ਤੁਸੀਂ ਬਣਾਉਣਾ ਚਾਹੁੰਦੇ ਹੋ ਉਹਦੇ ਤੋਂ ਵੀ ਭਰੀ ਹੋ ਕੇ ਆਉਂਗਾ ਔਰ ਮੈਂ ਐਕਸਪੋਜ਼ ਕਰੂੰਗਾ ਇਹ ਜਿਹੜੇ ਅਫਸਰ ਤੁਸੀਂ ਲਾ ਰਹੇ ਹੋ ਨਾ ਇਨਾਂ ਤੇ ਡਿਸਪਰੋਪੋਰਸ਼ਨੇਟ ਐਸੈਟ ਇਨਾਂ ਦੀਆਂ ਕਹਾਣੀਆਂ ਜਿਹੜੇ ਤੁਸੀਂ ਮੈਨੂੰ ਬਾਰ-ਬਾਰ ਕਿਉਂ ਇਹ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਮਜੀਠੀਆ ਬੋਟ ਦਾ ਭਾਈ ਮਜੀਠੀਆ ਤਾਂ ਇਸੇ ਤਰ੍ਹਾਂ ਬੋਲੂ ਠਾ ਠਾ ਬੋਲੂ ਜਿਹੜਾ ਪਰਚਾ ਦੇਣਾ ਦੇ ਦੀ ਵੈਬ ਕੁਮਾਰ ਨੂੰ ਵੀ ਕਹਿ ਦੀ ਔਰ ਕਮਾਲ ਹੋ ਗਈ ਵੈਬੋ ਕੁਮਾਰ ਵਿਜੇ ਨੈਰ ਜਿਨ੍ਹਾਂ ਤੇ ਕਿਸੇ ਤੇ ਸੁਆਤੀ ਮਾਲੀਵਾਲ ਐਮਪੀ ਰਾਜ ਸਭਾ ਤੇ ਉਹਨਾਂ ਨੂੰ ਮਿਸਬੀਵ ਕਰਨ ਦਾ aarop hove court ਨੇ ਕਿਹਾ ਹੋਵੇ ਕਿ ਇਹ ਦਿੱਲੀ ਸੈਕਟੇਰੀਅਟ ਜਾਂ ਸੀਐਮ ਆਫਸ ਵਾਰਨੀ ਚਾਹਦਾ ਉਹ ਨੂੰ ਪੰਜਾਬ ਦੇ ਸੀਐਮ ਆਫਸ ਤੇ ਸੈਕਟੇਰੀਅਟ ਤੇ ਵਾਰਨਿਆ ਵਿਜੇ ਨਹਿਰ ਜਿਹੜਾ ਸ਼ਰਾਬ ਦੇ ਕੋਟਾਲੇ ਚ 2 ਢਾਈ ਸਾਲ ਅੰਦਰ ਲੈ ਕੇ ਆਇਆ ਉਹ ਪੰਜਾਬ ਦੀ ਸਰਕਾਰ ਚਲਾ ਰਿਆ ਲਾ ਲੋ ਹਿਸਾਬ ਕਿੰਨਾ ਕੋਟਾਲਾਊਗਾ ਔਰ ਕੱਲ ਮੈਂ ਦੱਸਿਆ ਵੀ ਹੈ ਕਿ ਹੁਣ 25 ਬੰਦੇ ਦਿੱਲੀ ਦੇ ਵਕੀਲ ਲਿਆ ਕੇ ਪੰਜਾਬ ਦੇ ਵਕੀਲਾਂ ਨੂੰ ਹਟਾ ਕੇ 25 ਤੋਂ 50 ਤਨਖਾਹ ਦਿੱਤੀ ਜਾਊਗੀ ਪੰਜਾਬ ਦੇ ਖਜ਼ਾਨੇ ਚੋਂ ਕਿਉਂ ਕਿਉਂਕਿ ਦਿੱਲੀ ਚੋਂ ਮਨੀਸ਼ ਸੋਧਿਆ ਜੈਨ ਅਰਵਿੰਦ ਕੇਜਰੀਵਾਲ ਦਾ ਕੇਸ ਲੜਦੇ ਕੀ ਇਹ ਪੋਲਿਟਿਕਸ ਰਹਿ ਗਈ ਕੀ ਉਹ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਦੇ ਸੰਜੀਦਾ ਰਹਿਣਗੇ ਕੀ ਉਹ ਪੰਜਾਬ ਦੀ ਲੜਾਈ ਕਦੇ ਲੜ ਸਕਣਗੇ ਇਸ ਲਈ ਮੇਰੇ ਵੀਰੋ ਇਹ ਓਵਰ ਆਲ ਵਿਊ ਹੈ ਮੈਂ ਅੱਜ ਦਿੱਤਾ ਜਰੂਰ ਸਮਝ ਲਿਓ ਔਰ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਠੋਕ ਵਜਾ ਕੇ ਭਗਵੰਤ ਮਾਨਾ ਤੇਰੇ ਖਿਲਾਫ ਲੜਾਂਗੇ ਇਹ ਜਿਹੜੀਆਂ ਤੇਰੀਆਂ ਚਾਲਾਂ ਨੇ ਔਰ ਮੈਂ ਫੇਰ ਤੈਨੂੰ ਕਹਿੰਦੇ ਸਿੱਟ ਦਾ ਚੇਅਰਮੈਨ ਤੂੰ ਬਣ ਜਾ ਅਨਾਲ ਆਪਦੇ ਆ ਪਾਲਾ ਹੋਰ ਅਲੀ ਬਾਬਾ ਚਾਲੀ ਚੋਰ ਤੇ ਫੇਰ ਸਿੱਧੇ-ਸਿੱਧੇ ਚਲਾਨ ਪੇਸ਼ ਕਰਦੇ ਹਾਂ ਬੜੀਆਂ ਅਚਰਾਰਤਾਂ ਚੱਲਦੀਆਂ ਨੇ ਲੜਾਈ ਲੜਨ ਦਾ ਸਮਾਂ ਝੋਕ ਕੇ ਲੜਾਂਗੇ ਗੁਰੂ ਸਮੱਤ ਤੇ ਸਮਰੱਥਾ ਬਖਸ਼ਿਸ਼ ਕਰਨ ਅੰਗ ਸੰਗ ਸਹਾਈ ਹੋਣ ਲੋਕਾਂ ਦਾ ਪਿਆਰ ਲੋਕਾਂ ਦਾ ਅਸ਼ੀਰਵਾਦ ਲੋਕਾਂ ਦੀਆਂ ਦੁਆਵਾਂ ਮਰਦਾਸਾ ਨਾਲ ਹੋਣ ਇਹਦੇ ਚੋਂ ਵੀ ਜਿੱਤ ਕੇ ਆਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ